ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਫਿਰ ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ। ਦੇਖਦੇ ਹਾਂ ਅੱਜ ਦਾ ਦਿਨ ਕਿਵੇਂ ਲੰਘੂਗਾ, ਕੀ ਕੀ ਕਰਨਾ ਆਪਾਂ ਨੇ। ਵੈਸੇ ਤਾਂ ਮੈਂ ਅੱਜ ਸੋਚ ਰਹੀ ਹਾਂ, ਕਿਉਂਕਿ ਜਸਵਿੰਦਰ ਦਾ ਛੁੱਟੀ ਤੇ ਆ, ਕਿ ਮੈਂ ਬਸ ਅੱਜ ਆਪਣਾ ਜਿਹੜਾ ਡੇਲੀ ਦਾ ਰੂਟੀਨ ਆ ਉਹਨੂੰ ਕਰਕੇ ਉਸ ਤੋਂ ਬਾਅਦ ਮੈਂ ਕਰਾਂ ਅੱਜ ਰੈਸਟ। ਤੇ ਇੱਕ ਦਿਨ ਮੇਰਾ ਕਰ ਰਿਹਾ ਕਿ ਅੱਜ ਮੈਂ ਮਹਿੰਦੀ ਲਗਵਾ ਲਵਾਂ, ਕਿਉਂਕਿ ਮੈਨੂੰ ਨਾ ਡੇਢ ਦੋ ਮਹੀਨਾ ਹੋ ਗਿਆ ਕਰਦੀ ਨੂੰ ਕਿ ਮੈਂ ਮਹਿੰਦੀ ਲਗਵਾਉਣੀ ਆ, ਮਹਿੰਦੀ ਲਗਵਾਉਣੀ ਆ। ਇੰਦਰਜੀਤ ਕਹਿੰਦੇ ਆ ਕੱਲ ਚੱਲਾਂਗੇ, ਪਰਸੋਂ ਚੱਲਾਂਗੇ, ਇਦਾਂ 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 ਟਾਲ ਮਟੋਲ ਕਰੀ ਜਾਂਦੇ ਆ। ਤੇ ਦੇਖਦੀ ਆ ਅੱਜ ਫ੍ਰੀ ਆ ਮੈਂ, ਅਗਰ ਹੋਇਆ ਮਨ ਜਿਹਾ ਤਾਂ ਲਵਾਵਾਂਗੇ, ਅਗਰ ਫਿਰ ਰੈਸਟ ਦਾ ਹੀ ਹੋਇਆ ਕਿ ਅੱਜ ਰੈਸਟ ਹੀ ਕਰਨੀ ਆ ਸਾਰਾ ਦਿਨ, ਤਾਂ ਫਿਰ ਆਪਾਂ ਰੈਸਟ ਕਰਾਂਗੇ। ਫਿਲਹਾਲ ਤਾਂ ਮੈਂ ਕਰਦੀ ਹਾਂ ਆਪਣਾ ਬ੍ਰੇਕਫਾਸਟ, ਬ੍ਰੇਕਫਾਸਟ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ। ਟਾਈਮ ਡੇਢ ਵੱਜ ਗਿਆ ਤੇ ਹੁਣ ਆਪਾਂ ਖਾਣੇ ਛੋਟੇ ਛੋਟੇ ਐਪਲ। ਔਰ ਅੱਜ ਇਹ ਸੀਗਾ ਕਿ ਟਾਈਮ ਪਤਾ ਨਹੀਂ ਕਿੱਦਾਂ ਪਾਸ ਹੋਊਗਾ, ਮੈਂ ਮਹਿੰਦੀ ਲਵਾਉਣ ਤਾਂ ਜਾ ਨਹੀਂ ਪਈ ਹੈਗੀ ਤੇ ਮਨ ਜਿਹਾ ਵੀ ਨਹੀਂ ਮੰਨਿਆ ਮੇਰਾ। ਕੱਲ ਦੇਖਦੇ ਹਾਂ, ਅਗਰ ਮਹਿਕ ਨੂੰ ਛੁੱਟੀ ਹੋਈ ਫਿਰ ਮੈਂ ਉਹਨੂੰ ਨਾਲ ਲੈ ਕੇ ਜਾਵਾਂਗੀ ਤੇ ਨਾਲ ਮੈਂ ਹੈਡ ਵਾਸ਼ ਵੀ ਹੋ ਜਾਏਗਾ, ਮਹਿੰਦੀ ਵੀ ਲੱਗ ਜਾਏਗੀ, ਕਿਉਂਕਿ ਬਰਥਡੇ ਆ ਰਿਹਾ ਆਪਣਾ ਹੁਣ। ਤੇ ਅੱਜ ਟਾਈਮ ਪਾਸ ਹੋਇਆ ਜਦ ਨੂੰ ਸ਼ਰਨ ਆ ਗਈ, ਫਿਰ ਅਸੀਂ ਖੂਬ ਸਾਰੀਆਂ ਗੱਲਾਂ ਬਾਤਾਂ ਚੁਗਲੀਆਂ ਵੱਢੀਆਂ ਤੇ ਇਦਾਂ ਟਾਈਮ ਪਾਸ ਹੋ ਗਿਆ ਆਪਣਾ, ਦਿਨ ਲੰਘ ਗਿਆ। ਹੁਣ ਆਪਾਂ ਬਸ ਜੋਬਨ ਦੀ ਵੇਟ ਕਰਦੇ ਆਂ, ਜਦ ਤੱਕ ਜੋਬਨ ਆ ਜਾਏਗਾ ਥੋੜੀ ਬਹੁਤੀ ਸਫਾਈ ਕਰੀਏ ਸ਼ਾਪ ਦੀ, ਔਰ ਜੋਬਨ ਦੇ ਆਏ ਤੋਂ ਬਾਅਦ ਜਦ ਨੂੰ ਫਿਰ ਟਿਊਸ਼ਨ ਦਾ ਟਾਈਮ ਹੋ ਜਾਣਾ ਹੈ। ਜੋਬਨ ਚਲਾ ਰਿਹਾ ਟਰੈਕਟਰ। ਅੱਜ ਫੇਰ ਦੋ ਪਾਰਸਲ, ਸੂਟ ਹੀ ਸੂਟ। ਖੋਲੋ ਜੀ। ਤੇਰਾ ਕਿਉਂ ਮੂੰਹ ਇਦਾਂ ਹੋ ਗਿਆ? ਕਹਿੰਦਾ ਹਾਏ ਮੇਰੇ ਪੈਸੇ।
ਖੁੱਲ ਜਾ ਸਿਮ ਸਿਮ।
ਖੁੱਲ ਜਾ ਖੁੱਲ ਜਾ ਸਿਮ ਸਿਮ।
ਲਾ ਲਾ ਕੇ
ਓ ਮਾਈ ਗॉड,
ਭਾਜੀ ਤੁਹਾਨੂੰ ਨਹੀਂ ਪਤਾ ਅੱਜ ਮੇਰਾ ਸਿਰ ਦੁਖਦਾ।
ਉਹਨੂੰ ਨਹੀਂ ਪਤਾ ਕਹਿੰਦੀ।
ਤੁਹਾਨੂੰ ਨਹੀਂ ਪਤਾ ਮੇਰਾ ਦਰਦ ਦਾ ਅੱਜ।
ਓਕੇ, ਦੋ ਸੂਟ ਨੇ ਇਹ।
ਯੈਸ।
ਯੈਸ, ਠੀਕ ਹੈ ਜੀ। ਨੈਕਸਟ।
ਤਾਂ ਟੇਪਾਂ ਬਹੁਤ ਲਾਈਆਂ ਹੋਈਆਂ ਨੇ।
ਜ਼ੋਰ ਲਾ।
ਹਈ ਸ਼ਾਪ।
ਕਰਤਾ ਇਹਦਾ ਕੰਮ ਜਿਹਾ।
ਇੱਥੋਂ ਪਾੜ ਲਾ ਨਾ, ਆਹ ਗਲੀ ਹੀ ਨਿਕਲੀ ਹੋਈ, ਇੱਥੋਂ ਪਾੜ ਦੇ ਬਸ। ਲੈ, ਇੰਨਾ ਕੁ ਕੰਮ ਆ ਯਾਰ।
ਕਿੰਨਾ
<laughs> ਇੰਦਰਜੀਤ ਸੰਗੋਵਾਲ, ਤੇਰੇ ਨਾਮ ਦੀ ਮੰਗਾਈ ਦਾ, ਅਗਲਾ ਤੈਨੂੰ ਚੱਕੇ। ਖੋਲਿਆ ਗੇਟ ਖੋਲੋ। ਮੈਂ ਗਿਫਟ ਲੈ ਕੇ ਆਈ ਆ, ਮੈਂ ਗਿਫਟ ਲੈ ਕੇ ਆਈ ਆ ਤੇਰੇ ਲਈ। ਹੈਂ, ਬਹੁਤ ਵਧੀਆ। ਅਸੈਪਟ ਕਰ ਇਹਨੂੰ।
ਥੋੜਾ ਹੀ ਹੋਣਾ, ਦਸ ਕੇ ਹਜ਼ਾਰ।
ਹੈਂ, ਬਸ ਅਗਲਾ ਦੇਖ ਲਾ ਹੁਣ। ਠੀਕ ਆ, ਠੀਕ ਰਹਿ ਗਿਆ ਆ ਕਰਦਾ
ਆਹ ਫੈਕਟਰੀ ਦਾ ਹੋਊਗਾ, ਆਹ ਕਰਦਾ। ਘੱਟ ਆ ਰਿਹਾ, ਕੋਈ ਨਾ, ਅੱਗੇ ਵੀਹ ਪੱਚੀ।
ਦੌਰਾ ਜਿਹਾ ਨਹੀਂ ਪਿਆ। ਲਓ ਜੀ, ਟਾਈਮ ਹੋ ਗਿਆ ਪੌਣੇ ਸੱਤ ਦਾ ਤੇ ਆਪਾਂ ਆ ਗਏ ਉੱਪਰ। ਹੁਣ ਫਟਾਫਟ ਫਿਨਿਸ਼ ਕਰੀਏ ਆਪਣੇ ਕੰਮ, ਕਿਉਂਕਿ ਇੰਦਰਜੀਤ ਜਾਣਗੇ ਖੇਡਣ ਦੇ ਲਈ ਤੇ ਆਪਾਂ ਦੇਖਾਂਗੇ। ਰਾਤ ਆਪਾਂ ਇੱਕ ਵੈਬ ਸੀਰੀਜ਼ ਸਟਾਰਟ ਕੀਤੀ, ਉਹਦੇ ਮੈਂ ਤਿੰਨ ਐਪੀਸੋਡ ਦੇਖ ਲਏ, ਪੁਲਿਸ ਫੋਰਸ ਇਦਾਂ ਦੀ ਕੁਝ, ਤੇ ਅੱਜ ਬਾਕੀ ਦੇ ਐਪੀਸੋਡ ਦੇਖਾਂਗੇ। ਟਾਈਮ ਅੱਠ ਵੱਜ ਚੁੱਕੇ ਨੇ ਤੇ ਆਪਾਂ ਫ੍ਰੀ ਹੋ ਗਏ ਹਾਂ ਬਿਲਕੁਲ ਡਿਨਰ ਵਗੈਰਾ ਕਰਕੇ। ਤੇ ਜੋ ਬੰਦਾ ਆਪਾਂ ਕੀਤਾ ਸਿਰਫ ਹੈੱਡ ਵਾਸ਼, ਕਿਉਂਕਿ ਨਹਾ ਕੇ ਤਾਂ ਜੋਬਨ ਸਵੇਰੇ ਜਾਂਦਾ ਹੁਣ ਸਕੂਲ ਨੂੰ, ਹੈਨਾ। ਜੋ ਬੰਦਾ ਹੈੱਡ ਵਾਸ਼ ਕੀਤਾ ਤੇ ਡਰਾਇਰ ਨਾਲ ਵਾਲ ਸੁਕਾਤੇ ਨੇ। ਹੁਣ ਆਪਾਂ ਇਹਦਾ ਜੂੜਾ ਕਰ ਦੇਣਾ, ਕਿਉਂਕਿ ਕੱਲ ਫਿਲਹਾਲ ਜੋ ਮੇਰਾ ਸ਼ਡਿਊਲ ਆ ਕਿ ਮੈਂ ਕਾਫੀ ਬਿਜ਼ੀ ਆ ਕੱਲ ਨੂੰ, ਤੇ ਮੈਂ ਜਾਣਾ ਆ ਕਿੱਥੇ ਮਹਿੰਦੀ ਲਵਾਉਣ। ਜੇ ਜੇ ਮਹਿੰਦੀ ਲਵਾਉਣ ਦਾ ਮਹਿੰਦੀ ਤੇ ਮੇਰੇ ਦੋ ਚਿੱਤੇ ਮਨ ਨੇ, ਇੱਕ ਦਿਲ ਕਰਦਾ ਲਗਵਾ ਲਵਾਂ, ਇੱਕ ਜੀ ਕਰਦਾ ਰਹਿਣ ਦੇਵਾਂ, ਕਿਉਂਕਿ ਫੇਰ ਚਲੋ ਬਾਕੀ ਕੱਲ ਦੇਖਦੇ ਹਾਂ ਜਿੱਦਾਂ ਵੀ ਬਣੂਗਾ ਸ਼ਡਿਊਲ। ਵੈਸੇ ਮੈਂ ਹੈੱਡ ਵਾਸ਼ ਤਾਂ ਕਰਵਾਉਣ ਜਾਣਾ ਹੀ ਜਾਣਾ ਆਪਦਾ, ਤੇ ਮਹਿਕ ਕਹਿੰਦੀ ਮੈਂ ਵੀ ਪਾਰਲਰ ਤੋਂ ਹੀ ਕਰਵਾਉਂਗੀ ਹੈੱਡ ਵਾਸ਼, ਨਹੀਂ ਤਾਂ ਮੈਂ ਮਹਿਕ ਦਾ ਵੀ ਹੁਣੇ ਕਰ ਦੇਣਾ ਸੀ। ਸੋ ਮਹਿਕ ਨੂੰ ਨਾਲ ਲੈ ਕੇ ਹੈੱਡ ਵਾਸ਼ ਕਰਵਾਉਣ ਲਈ ਤਾਂ ਜਾਵਾਂਗੇ। ਚਲੋ ਭਾਈ ਸਾਹਿਬ ਆਜੋ।
ਮੈਨੂੰ ਨੀ।
ਜੋਬਨ ਕਹਿੰਦਾ ਮੈਂ ਨਹੀਂ ਜਾਣਾ ਕਿਉਂਕਿ
ਉੱਥੇ ਕੁੜੀਆਂ ਹੁੰਦੀਆਂ ਨੇ।
ਹਾਂ ਪਾਰਲਰ 'ਚ ਕੁੜੀਆਂ ਦੇ, ਕਹਿੰਦਾ ਮੰਮਾ ਮੇਰਾ ਘਰੇ ਹੈੱਡ ਵਾਸ਼ ਕਰ ਦੋ।
ਜਲੂਸ ਨਿਕਲ ਜੂਗਾ।
ਕੀ ਕਹਿਣਾ, ਕੀ ਹੋ ਜਾਊਗਾ?
ਉੱਥੇ ਜਲੂਸ ਨਿਕਲ ਜੂਗਾ।
ਜਲੂਸ ਨਿਕਲ ਜੂਗਾ ਵੀ ਮੁੰਡਾ ਆਇਆ ਹੋਇਆ ਹੈ ਪਾਰਲਰ 'ਚ ਹੈੱਡ ਵਾਸ਼ ਕਰਾਉਣ, ਐਂ ਕਹਿ ਦੇਣਗੇ ਵੀ ਕੁੜੀਆਂ ਵਾਲੇ ਪਾਰਲਰ 'ਚ ਹੈ।
ਹਮ ਹਮ।
ਸਹੀ ਗੱਲ ਆ, ਸਿਆਣਾ ਹੋ ਗਿਆ ਜੋਬਨ, ਹੈਨਾ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ। ਟਾਈਮ ਸਾਢੇ ਨੌ ਦਾ ਹੋ ਚੁੱਕਿਆ ਤੇ ਅੱਜ ਸੀਗਾ ਸੈਟਰਡੇ ਤੇ ਬੱਚਿਆਂ ਨੂੰ ਛੁੱਟੀ ਸੀਗੀ ਔਰ ਥੋੜਾ ਲੇਟ ਉੱਠਣ ਦੀ ਪਲੈਨਿੰਗ ਸੀ, ਬਟ ਐਮਰਜੈਂਸੀ ਇੰਦਰਜੀਤ ਨੂੰ ਇੱਕ ਕਾਲ ਆਈ ਤੇ ਉਹਨਾਂ ਨੂੰ ਜਾਣਾ ਪਿਆ, ਤਾਂ ਕਰਕੇ ਫੇਰ ਅੱਜ ਦੀ ਛੁੱਟੀ ਥੋੜੀ ਜਿਹੀ ਖਰਾਬ ਹੀ ਹੋ ਗਈ। ਚਲੋ ਕੋਈ ਗੱਲ ਨਹੀਂ, ਕੱਲ ਸੰਡੇ ਆ, ਬਟ ਕੱਲ ਵੀ ਜਲਦੀ ਉੱਠਣਾ ਪੈਣਾ ਕਿਉਂਕਿ ਕੱਲ ਕੱਲ ਪਾਰਟੀ ਚੱਲਣੀ ਆ।
ਸੋ ਚਲੋ ਜੀ, ਅਸੀਂ ਰੈਡੀ ਹੋ ਕੇ ਆ ਗਏ ਹਾਂ ਨੀਚੇ। ਹੁਣ ਅਸੀਂ ਕਰਦੇ ਹਾਂ ਬ੍ਰੇਕਫਾਸਟ। ਬ੍ਰੇਕਫਾਸਟ ਕਰਨ ਤੋਂ ਬਾਅਦ ਚੱਲਦੇ ਹਾਂ ਮਹਿੰਦੀ ਲਗਵਾਉਣ ਦੇ ਲਈ। ਤੇ ਇੰਦਰਜੀਤ ਤਾਂ ਗਏ ਹੋਏ ਨੇ ਮਾਰਨਿੰਗ ਦੇ ਚੰਡੀਗੜ੍ਹ, ਤੇ ਉਹਨਾਂ ਨੂੰ ਕਾਲ ਆ ਗਈ ਸੀ, ਕਿਸੇ ਨੂੰ ਲੈ ਕੇ ਜਾਣਾ ਸੀ ਉਹਨਾਂ ਨੇ ਚੰਡੀਗੜ੍ਹ ਕਿਸੇ ਹਸਪੀਟਲ ਦੇ ਵਿੱਚ। ਤੇ then ਹੁਣ ਮੈਨੂੰ ਛੱਡ ਕੇ ਆਏਗਾ ਲਾਲੀ, ਤੇ ਲਾਲੀ ਛੱਡ ਆਏਗਾ। ਫਿਰ ਜਦ ਤੱਕ ਮੈਂ ਫ੍ਰੀ ਹੋਵਾਂਗੀ, ਸ਼ਾਇਦ ਜਦ ਤੱਕ ਇੰਦਰਜੀਤ ਵਾਪਸ ਆ ਜਾਣ ਜਾਂ ਫਿਰ ਲਾਲੀ ਜਾਂ ਕੋਈ ਤਾਂ ਲੈ ਕੇ ਹੀ ਆਊ। ਜਦੋਂ ਗਈ ਹੋਊਗੀ ਫਿਰ ਤਾਂ ਕੋਈ ਲੈ ਕੇ ਹੀ ਆਊਗਾ। ਸੋ ਚਲੋ ਫਿਰ, ਕਿਉਂਕਿ ਉਸ ਤੋਂ ਬਾਅਦ ਲਾਲੀ ਨੇ ਵੀ ਦੂਜੀ ਗੱਡੀ ਲੈ ਕੇ ਜਾਣਾ, ਆਪਾਂ ਹੋਈਏ ਫਟਾਫਟ ਬ੍ਰੇਕਫਾਸਟ ਕਰਕੇ ਫ੍ਰੀ ਤੇ ਫਿਰ ਚੱਲੀਏ। ਕਿਆ ਹੋ ਰਹਾ ਹੈ? ਮਹਿਕ ਨੇ ਅੱਜ ਸ਼ਾਪਿੰਗ ਲਈ ਜਾਣਾ ਸੀ, ਪਾਪਾ ਲਾਰੇ ਲਾਈ ਜਾਂਦੇ ਨੇ। ਹੈਂ, ਲਾਰੇ ਲੱਗ ਗਏ ਹੈਂ? ਅਬ ਕਿਆ ਹੋਗਾ? ਆਪਾਂ ਆ ਗਏ ਹਾਂ ਉੱਪਰ ਤੇ ਹੁਣ ਸਾਨੂੰ ਲੱਗੀ ਆ ਬਹੁਤ ਸਾਰੀ ਭੁੱਖ, ਪਰ ਅਸੀਂ ਵੇਟ ਕਰ ਰਹੇ ਹਾਂ ਇੰਦਰਜੀਤ ਦੀ ਕਿਉਂਕਿ ਸੱਤ ਵੱਜ ਗਏ, ਪਤਾ ਨਹੀਂ ਖੇਡਣ ਜਾਣਾ ਪਤਾ ਨਹੀਂ। ਤੇ ਅੱਜ ਮੈਂ ਮੇਰਾ ਹੈਡੇਕ ਇੰਨਾ ਜ਼ਿਆਦਾ ਹੋ ਰਿਹਾ, ਮੈਨੂੰ ਥੋੜਾ ਫੀਵਰ ਵੀ ਲੱਗ ਰਿਹਾ ਕਿ ਫੀਵਰ ਵੀ ਹੋ ਗਿਆ, ਤੇ ਦਵਾਈ ਆਪਾਂ ਲਵਾਂਗੇ ਡਿਨਰ ਕਰਨ ਤੋਂ ਬਾਅਦ। ਤੇ ਤਾਂ ਕਰਕੇ ਫਿਰ ਮੈਂ ਥੋੜਾ ਜਿਹਾ ਕੱਪੜੇ ਵਾਸ਼ ਕਰਨ ਦਾ ਕੰਮ ਅੱਜ ਮੈਂ ਕਿਹਾ ਚੱਲ ਨਹੀਂ ਕਰਦੇ ਹੈਗੇ, ਕੱਲ ਕਰਾਂਗੇ, ਕੱਲ ਮਸ਼ੀਨ ਲਗਾਵਾਂਗੇ, ਕਿਉਂਕਿ ਅੱਜ ਬਿਲਕੁਲ ਮਨ ਨਹੀਂ ਹੈਗਾ ਮੇਰਾ, ਮੈਨੂੰ ਥੋੜਾ ਫੀਵਰ ਲੱਗ ਰਿਹਾ। ਕੱਲ ਹੋ ਜਾਣਗੇ, ਥੋੜੇ ਹੀ ਹੁੰਦੇ ਆ ਸਾਡੇ ਡੇਲੀ ਡੇਲੀ, ਵੈਸੇ ਡੇਲੀ ਡੇਲੀ ਵਾਸ਼ ਹੋਣ ਤਾਂ ਆਸਾਨ ਰਹਿੰਦਾ ਕੰਮ, ਪਰ ਚਲੋ ਕੋਈ ਨਹੀਂ, ਕੱਲ ਇਕੱਠੇ ਕਰ ਲਵਾਂਗੇ, ਕਿਹੜਾ ਹੱਥ ਨਾਲ ਕਰਨੇ ਨੇ, ਮਸ਼ੀਨ ਨਹੀਂ ਕਰਨੇ ਨੇ। ਮੈਨੂੰ ਹੁਣ ਫੀਵਰ ਲੱਗ ਰਿਹਾ, ਬਸ ਮੈਨੂੰ ਇਹ ਆ ਮੈਂ ਡਿਨਰ ਕਰਕੇ ਆਪਣੀ ਦਵਾਈ ਲੈ ਕੇ ਸੌਂ ਜਾਵਾਂ, ਬਹੁਤ ਨੀਂਦ ਆ ਰਹੀ ਆ, ਕਿਉਂਕਿ ਦਵਾਈ ਲੈਣੀ ਜ਼ਰੂਰੀ ਵੀ ਆ, ਨਹੀਂ ਤਾਂ ਮੈਂ ਨਾ ਗੌਲਦੀ, ਕਿਉਂਕਿ ਕੱਲ ਹੈਗਾ ਆਪਣਾ ਬਰਥਡੇ ਤੇ ਕੱਲ ਫਿਰ ਆਪਾਂ ਨੇ ਸੈਲੀਬ੍ਰੇਟ ਕਰਾਂਗੇ। ਕਿਵੇਂ ਕਰਾਂਗੇ ਉਹਦੇ ਲਈ ਕੱਲ ਵਾਲਾ ਹੀ ਬਲੌਗ ਦੇਖਿਓ ਤੁਸੀਂ, ਕਿਉਂਕਿ ਇਹ ਤਾਂ ਮੈਨੂੰ ਵੀ ਨਹੀਂ ਪਤਾ ਕਿ ਕਿਵੇਂ ਕਰਨਾ ਹੈ। ਸੋ ਕੱਲ ਵਾਲੇ ਦੇਖਿਓ। ਜੋਬਨ ਦੇਖ ਰਿਹਾ ਮੋਟੂ ਪਤਲੂ ਹੈ।
ਸੋ ਚਲੋ ਜੀ, ਬਣੇ ਰਹੋ ਫਿਰ ਨਾਲ, ਦੇਖਦੇ ਆ ਕਦੋਂ ਡਿਨਰ ਕਰਦੇ ਆ, ਕਦੋਂ ਕੀ ਕਰਦੇ ਆ। ਤੇ ਕੱਲ ਵਾਲਾ ਬਲੌਗ ਫਿਰ ਜ਼ਰੂਰ ਦੇਖਿਓ। ਫਿਲਹਾਲ ਤਾਂ ਮੈਨੂੰ ਵੀ ਨਹੀਂ ਪਤਾ ਵੀ ਕੱਲ ਕੀ ਹੋਣਾ, ਬਟ ਬੀ ਪੋਜ਼ਿਟਿਵ।